ਪਾਣੀ ਸਾਡੀ ਜ਼ਿੰਦਗੀ ਦਾ ਆਧਾਰ ਹੈ, ਪਾਣੀ ਸਾਡੀ ਜ਼ਿੰਦਗੀ ਦੇ ਸਾਹ ਨੇ। ਪਵਿੱਤਰ ਗੁਰਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਪਾਣੀ ਦੇ ਨਾਲ ਸਾਡੀ ਜ਼ਿੰਦਗੀ ਚੱਲਦੀ ਹੈ। ਅੱਜ ਜਦੋਂ ਅਸੀਂ ਨਜ਼ਰ ਮਾਰਦੇ ਹਾਂ ਤਾਂ ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ ਹੈ, ਪੰਜਾਬ ਦਾ ਪਾਣੀ ਪ੍ਰਦੂਸ਼ਿਤ ਹੋ ਰਿਹਾ ਹੈ, ਨਦੀਆਂ ਸੁੱਕ ਰਹੀਆਂ ਨੇ, ਨਦੀਆਂ ਵਿਰਲਾਪ ਕਰ ਰਹੀਆਂ ਨੇ ਕਿ ਇੰਨਾ ਪ੍ਰਦੂਸ਼ਣ ਕਦੇ ਵੀ ਨਹੀਂ ਸੀ ਹੋਇਆ। ਸੋ ਸਾਡੀ ਜ਼ਿੰਦਗੀ ਦੇ ਅਸੀਂ ਉਸ ਆਧਾਰ ਸਰੋਤਾਂ ਦੀ ਗੱਲ ਕਰਦੇ ਹਾਂ ਜਿਹੜੇ ਪਾਣੀ ਨਾਲ ਜੁੜੇ ਹੋਏ ਸੀ। ਖੂਹ, ਖੂਹ ਸਾਡੇ ਪਿੰਡਾਂ ਦੇ ਵਿੱਚ ਪਾਣੀ ਦਾ ਇੱਕ ਬਹੁਤ ਵੱਡਾ ਜ਼ਰੀਆ ਸੀ, ਜਿਨ੍ਹਾਂ ਦੇ ਨਾਲ ਖੇਤਾਂ ਨੂੰ ਵੀ ਪਾਣੀ ਲਾਇਆ ਜਾਂਦਾ ਸੀ, ਜਿਨ੍ਹਾਂ ਦੇ ਨਾਲ ਪਾਣੀ ਦੇ ਨਾਲ ਪਸ਼ੂ ਵੀ ਨਵ੍ਹਾਲੇ ਜਾਂਦੇ ਸੀ ਔਰ ਖੂਹਾਂ ਤੇ ਆਣ ਕੇ ਮਹਿਫਲਾਂ ਜੁੜਦੀਆਂ ਸੀ, ਲੋਕੀ ਤਾਸ਼ ਖੇਡਦੇ ਸੀ, ਲੋਕੀ ਇੱਕ ਦੂਜੇ ਨਾਲ ਦੁੱਖ ਸੁੱਖ ਵੰਡਾਉਂਦੇ ਸੀ ਤੇ ਖੂਹ ਉਹਨਾਂ ਨੂੰ ਸਾਹ ਪ੍ਰਦਾਨ ਕਰਦਾ ਸੀ। ਲੋਕ ਧਰਾਈ ਵਿਰਸਾ ਹੈ ਖੂਹ, ਉਹਦੇ ਤੇ ਆਣ ਕੇ ਲੋਕ ਜੁੜਦੇ ਸੀ। ਮਲਕੀ ਖੂਹ ਦੇ ਉੱਤੇ ਪਾਣੀ ਪਈ ਸੀ ਭਰਦੀ, ਚੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਸਾਡੀਆਂ ਲੋਕ ਗਥਾਵਾਂ ਵਿੱਚ ਖੂਹ ਬਹੁਤ ਵੱਡਾ ਪਾਣੀ ਦਾ ਸਰੋਤ ਮੰਨਿਆ ਜਾਂਦਾ। ਸਾਡੀਆਂ ਬਾਤਾਂ, ਬੁਝਾਰਤਾਂ, ਆਰ ਢਾਂਗਾ ਪਾਰ ਢਾਂਗਾ ਵਿੱਚ ਟਲਮ ਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ। ਸੋ ਇਹੋ ਜਿਹੀਆਂ ਬੁਝਾਰਤਾਂ ਜਦੋਂ ਬੱਚੇ ਪਾਉਂਦੇ ਸੀ ਤੇ ਨਾਲ ਦੀ ਨਾਲ ਦਿਮਾਗੀ ਕਸਰਤ ਹੋਇਆ ਕਰਦੀ ਸੀ। ਇਹ ਜਿਹੜੇ ਸਾਡੇ ਪਾਣੀ ਦੇ ਆਧਾਰ ਸਰੋਤ ਸੀ, ਇਹ ਸੁੱਕਦੇ ਗਏ, ਹੌਲੀ ਹੌਲੀ ਮੁੱਕਦੇ ਗਏ। ਲੋਕਾਂ ਨੇ ਖੂਹ ਪੂਰ ਦਿੱਤੇ। ਅੱਜ ਵੀ ਜਦੋਂ ਕਿਤੇ ਫਿਲਮਾਂ 'ਚ ਖੂਹ ਦੇ ਦਰਸ਼ਨ ਹੁੰਦੇ ਆ ਜਾਂ ਪੁਰਾਣੇ ਲੋਕ ਜਾਂ ਪੁਰਾਣਾ ਕੋਈ ਖੂਹ, ਖਾਸ ਕਰਕੇ ਜਦੋਂ ਆਪਾਂ ਦੇਖਦੇ ਆ, ਜਦੋਂ ਪਾਣੀ ਜਿਹੜਾ ਵਾ ਉਹ ਨਿਸਾਰ ਦੇ ਵਿੱਚ ਡਿੱਗਦਾ ਤੇ ਉਹ ਪਾਣੀ ਦੀ ਜਿਹੜੀ ਇੱਕ ਸੰਗੀਤਕ ਧੁਨੀ ਆ, ਜਿਵੇਂ ਜਦੋਂ ਖੂਹ ਗਿਰਦਾ ਸੀ ਤੇ ਉਹਦੇ ਨਾਲ ਕੁੱਤਾ ਟਕ ਟਕ ਦੀ ਆਵਾਜ਼ ਕਰਦਾ ਹੁੰਦਾ ਸੀ, ਪੁਰਾਣੇ ਲੋਕ ਜਾਣਦੇ ਨੇ, ਉਹ ਟਕ ਟਕ ਦੀ ਆਵਾਜ਼ ਇੱਕ ਸੰਗੀਤ ਪੈਦਾ ਕਰਦੀ ਸੀ। ਨਾਲ ਦੀ ਨਾਲ ਜਿਹੜੇ ਬਲਦ ਖੋਪੇ ਦੇ ਕੇ ਤੋਰੇ ਹੁੰਦੇ ਸੀ, ਉਹਨਾਂ ਬਲਦਾਂ ਨੂੰ ਜਿਹੜਾ ਉਹ ਤੁਰਨ ਦਾ ਜਾਂ ਉਹਨਾਂ ਨੂੰ ਇੱਕ ਚੇਤਾਵਨੀ ਹੁੰਦੀ ਸੀ ਕਿ ਕੋਈ ਉਹਨਾਂ ਦੇ ਮਗਰ ਆ ਰਿਹਾ। ਦੇਖੋ, ਇਹ ਕਿੱਡੇ ਵੱਡੇ ਪਾਣੀ ਦੇ ਸਰੋਤ ਸੀ ਸਾਡੇ। ਅੱਜ ਅਸੀਂ ਇਹਨਾਂ ਤੋਂ ਹੱਥ ਧੋ ਕੇ ਬਹਿ ਗਏ ਹਾਂ। ਇਹ ਨਲਕੇ, ਇਹ ਖੂਹ, ਇਹ ਤਲਾਬ, ਇਹ ਹਲਟੀਆਂ, ਇਹ ਅੱਜ ਸਾਡਾ ਸੁਪਨਾ ਬਣ ਕੇ ਰਹਿ ਗਿਆ। ਨਵੀਂ ਪੀੜ੍ਹੀ ਨੂੰ ਕਿੱਥੋਂ ਦਿਖਾਵਾਂਗੇ ਪੂਰਨ ਦਾ ਖੂਹ? ਕਿਉਂਕਿ ਪੂਰਨ ਕਿੱਸਿਆਂ ਦੇ ਵਿੱਚ ਆਉਂਦਾ ਹੈ, ਪੂਰਨ ਦੀ ਗੱਲ ਆਉਂਦੀ ਹੈ, ਹੋਰ ਬਹੁਤ ਸਾਰੇ ਕਿੱਸਿਆਂ ਦੇ ਵਿੱਚ ਖੂਹਾਂ ਦਾ ਜ਼ਿਕਰ ਆਉਂਦਾ। ਨਲਕੇ ਜਿਹੜੇ ਨੇ, ਉਹ ਸਾਡੇ ਪਾਣੀ ਦਾ ਸਰੋਤ ਸੀ। ਘਰਾਂ ਨਲਕੇ ਆਏ, ਨਲਕਿਆਂ ਦੇ ਨਾਲ ਸਾਡੀ ਜ਼ਿੰਦਗੀ ਹੋਰ ਬਦਲਦੀ ਗਈ। ਨਲਕਿਆਂ ਦੀਆਂ ਕਈ ਕਿਸਮਾਂ ਆਈਆਂ। ਲੋਕ ਚੁਰਾਹੇ ਤੇ ਨਲਕਾ ਲਵਾ ਕੇ ਖੁਸ਼ੀ ਮਹਿਸੂਸ ਕਰਦੇ ਸੀ ਕਿ ਆਉਂਦੇ ਜਾਂਦੇ ਰਾਹੀ ਪਾਣੀ ਪੀਆ ਕਰਨਗੇ। ਹੁਣ ਦੀਆਂ ਕਈ ਕਿਸਮਾਂ ਹੁੰਦੀਆਂ ਸੀ। ਇੱਕ ਲੰਬਾ ਨਲਕਾ ਹੁੰਦਾ ਸੀ, ਇੱਕ ਕੁੱਤਾ ਨਲਕਾ ਹੁੰਦਾ ਸੀ ਤੇ ਨਲਕਾ ਗੇੜਨ ਦੇ ਨਾਲ ਆਪਣੇ ਆਪ ਪ੍ਰੈਕਟਿਸ ਹੋਇਆ ਕਰਦੀ ਸੀ, ਬਾਹਾਂ ਦੀ ਪ੍ਰੈਕਟਿਸ, ਸਾਹ ਦੀ ਪ੍ਰੈਕਟਿਸ। ਸੋ ਜਿਹੜੀਆਂ ਅਸੀਂ ਅੱਜ ਡਾਕਟਰਾਂ ਕੋਲ ਜਾ ਕੇ ਬਹੁਤ ਸਾਰਾ ਇਲਾਜ ਕਰਾਉਂਦੇ ਹਾਂ, ਬਿਮਾਰੀਆਂ ਲੱਗੀਆਂ, ਇਹ ਬਿਮਾਰੀਆਂ ਉਦੋਂ ਇਸੇ ਕਰਕੇ ਨਹੀਂ ਸੀ ਲੱਗੀਆਂ ਕਰਦੀਆਂ ਕਿਉਂਕਿ ਸਰੀਰਕ ਵਰਜਿਸ਼ ਵੀ ਇਹਨਾਂ ਸਾਡੇ ਸਰੋਤਾਂ ਦੇ ਨਾਲ ਹੁੰਦੀ ਸੀ। ਇਸੇ ਤਰ੍ਹਾਂ ਹਲਟੀਆਂ ਹੁੰਦੀਆਂ ਸੀ, ਹਲਟੀ ਗੇੜ ਕੇ ਪਾਣੀ ਪੀਣਾ, ਹਲਟੀ ਗੇੜਨੀ, ਹਲਟੀ ਦੇ ਵਿੱਚ ਡੋਲ ਸਿੱਟ ਕੇ ਤੇ ਨਾਲ ਉਹਨੂੰ ਜਿਹੜਾ ਲੱਜ ਦੇ ਨਾਲ ਬਾਹਰ ਕੱਢਣਾ, ਸੋ ਰੱਸੇ ਦੇ ਨਾਲ ਬਾਹਰ ਕੱਢਣਾ। ਇਹ ਜਿਹੜੇ ਸਾਡੇ ਪਾਣੀ ਦੇ ਆਧਾਰ ਸਰੋਤ ਸੀ, ਇਹ ਸੁੱਕਦੇ ਗਏ, ਹੌਲੀ ਹੌਲੀ ਮੁੱਕਦੇ ਗਏ, ਦੂਰ ਦੂਰ ਜਾਂਦੇ ਨੇ। ਪਰ ਜੇਕਰ ਘਰ ਦੇ ਵਿੱਚ ਜਾਂ ਬਾਹਰ ਇੱਕ ਨਲਕਾ ਲੱਗਾ ਹੋਵੇ ਕਿਸੇ ਗਲੀ ਮੁਹੱਲੇ ਦੇ ਵਿੱਚ, ਤੇ ਸਾਰਾ ਜਿਹੜਾ ਮੁਹੱਲਾ ਵਾ, ਉਹ ਪਾਣੀ ਪੀ ਕੇ ਤੇ ਆਪਣੀ ਪਿਆਸ ਬੁਝਾ ਸਕਦਾ। ਸੋ ਇਹਨਾਂ ਨੂੰ ਬਚਾਉਣ ਦੀ ਲੋੜ ਆ ਔਰ ਇਹਨਾਂ ਦੀਆਂ ਜਿਹੜੀਆਂ ਵਿਰਾਸਤੀ ਨਿਸ਼ਾਨੀਆਂ ਨੇ, ਕਿਤੇ ਅਜਾਇਬ ਘਰਾਂ 'ਚ ਹੀ ਨਾ ਪਏ ਰਹਿ ਜਾਣ ਇਹ ਨਲਕੇ, ਇਹ ਨਿੱਕੇ ਨਲਕੇ, ਇਹ ਵੱਡੇ ਨਲਕੇ, ਇਹ ਖੂਹ, ਇਹ ਹਲਟੀਆਂ, ਇਹ ਟਿੰਡਾਂ, ਜਿਨ੍ਹਾਂ ਦੇ ਨਾਲ ਸਾਡਾ ਜੀਵਨ ਜੁੜਿਆ ਹੋਇਆ ਸੀ, ਸਾਡੀ ਜ਼ਿੰਦਗੀ ਦੀਆਂ ਬਾਤਾਂ ਕਹਾਣੀਆਂ ਜੁੜੀਆਂ ਹੋਈਆਂ ਸੀ। ਇਹ ਵਿੱਚ ਜਿੱਥੇ ਦੋ ਰਾਹ ਇੱਕ ਦੂਜੇ ਨੂੰ ਕੱਟਦੇ ਸੀ, ਚੁਰਸਤਾ ਬਣਦਾ ਸੀ, ਉਹਨੂੰ ਕੈਂਚੀਆਂ ਕਿਹਾ ਜਾਂਦਾ ਸੀ। ਸੋ ਕੈਂਚੀਆਂ ਤੇ ਹਮੇਸ਼ਾ ਨਲਕਾ ਹੁੰਦਾ ਸੀ। ਸੋ ਅੱਜ ਜਦੋਂ ਆਪਾਂ ਦੇਖਦੇ ਹਾਂ, ਕਈਆਂ ਥਾਵਾਂ ਤੇ ਨਲਕੇ ਜ਼ਰੂਰ ਲੱਗੇ ਹੋਏ ਆ, ਚਾਹੇ ਉਹ ਖਸਤਾ ਹਾਲਤ ਵਿੱਚ ਨੇ, ਉਹ ਉਦਾਸ ਨੇ, ਉਹ ਨਲਕੇ ਵੀ ਉਦਾਸ ਨੇ, ਕਿਉਂਕਿ ਨਲਕਿਆਂ ਤੋਂ ਪਾਣੀ ਪੀਣ ਵਾਲਿਆਂ ਕੋਲ ਸਮਾਂ ਹੀ ਹੈ ਨਹੀਂਗਾ। ਕਿਉਂਕਿ ਸਮਾਂ ਤਾਂ ਸੀ ਜਦੋਂ ਨਲਕਾ ਗੇੜਿਆ ਜਾਂਦਾ ਸੀ, ਬਾਲਟੀ ਭਰੀ ਜਾਂਦੀ ਸੀ, ਸਾਡੀਆਂ ਰੀਝਾਂ ਹੁੰਦੀਆਂ ਸੀ, ਬੱਚੇ ਖੇਡਦੇ ਸੀ ਨਲਕਿਆਂ ਦੇ ਨਾਲ, ਨਲਕੇ ਦੀ ਨਾਲ ਮੂਹਰੇ ਹੱਥ ਦੇ ਕੇ ਜਦੋਂ ਪਿੱਛੇ ਉਹਨੂੰ ਪੰਪ ਕਰਦੇ ਸੀ ਤੇ ਪਾਣੀ ਦੀਆਂ ਪਿਚਕਾਰੀਆਂ ਜਿਹੜੀਆਂ ਉਹ ਤਾਂਹ ਨੂੰ ਉੱਪਰ ਨੂੰ ਅਸਮਾਨ ਵੱਲ ਨੂੰ ਉੱਡਦੀਆਂ ਸੀ, ਤੇ ਸਿਰ ਮੂੰਹ 'ਚ ਜਦੋਂ ਪਾਣੀ ਪੈਂਦਾ ਸੀ ਤੇ ਇੱਕ ਬਹੁਤ ਵੱਖਰਾ ਜਿਹਾ ਆਨੰਦ ਆਉਂਦਾ ਸੀ। ਸੋ ਨਲਕਿਆਂ ਦੀ ਉਦਾਸੀ ਨਾ ਹੋਵੇ। ਦਰਿਆਵਾਂ ਦੇ ਨੇੜਲੇ ਪਿੰਡਾਂ ਦੀ ਗੱਲ ਕਰਾਂ ਤੇ 15 ਕੁ ਫੁੱਟ ਤੇ ਪਾਣੀ ਆ ਜਾਂਦਾ ਸੀ ਤੇ ਨਲਕੇ ਦਾ ਪਾਣੀ ਬੜਾ ਸ਼ੁੱਧ ਹੁੰਦਾ ਸੀ। ਅੱਜ ਜੇ ਕਿਤੇ ਨਲਕਾ ਕੋਈ ਨਜ਼ਰ ਆਵੇ ਵੀ ਤਾਂ ਉਹਦਾ ਪਾਣੀ ਪ੍ਰਦੂਸ਼ਿਤ ਹੋ ਚੁੱਕਾ ਹੈ, ਕਿਉਂਕਿ ਅਸੀਂ ਪਾਣੀਆਂ ਦੇ ਸਰੋਤਾਂ ਨੂੰ ਪ੍ਰਦੂਸ਼ਿਤ ਕਰ ਦਿੱਤਾ। ਅੱਜ ਲੋੜ ਹੈ ਹੰਭਲਾ ਮਾਰਨ ਦੀ, ਇਹਨਾਂ ਪਾਣੀ ਦੇ ਆਧਾਰ ਸਰੋਤਾਂ ਨੂੰ ਬਚਾਉਣ ਦੀ, ਦੁਬਾਰਾ ਪੁਨਰ ਸੁਰਜੀਤ ਹੋਵੇ, ਕਿਉਂਕਿ ਸਾਡਾ ਉਹ ਰੰਗਲਾ ਪੰਜਾਬ ਜੇਹਦਾ ਅਸੀਂ ਸੁਪਨਾ ਲੈਂਦੇ ਹਾਂ, ਉਹ ਇਹਨਾਂ ਦੇ ਵਿੱਚ ਵੀ ਸਮਾਇਆ ਹੋਇਆ ਸੀ। ਇਹ ਰੰਗਲਾ ਪੰਜਾਬ ਹੋਵੇ, ਇਹ ਪੰਜਾਬ ਖੁਸ਼ਹਾਲ ਹੋਵੇ, ਪੰਜਾਬ ਦਾ ਪਾਣੀ ਸ਼ੁੱਧ ਹੋਵੇ, ਤੇ ਸਾਡੀ ਇਹੋ ਹੀ ਹਮੇਸ਼ਾ ਦੁਆ ਰਹੇਗੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।